ਕਰਾਂਗੇ ਗੱਲਬਾਤ।
YouTube ਤੇ
ਇਹ ਕਿਸੇ ਤੇ ਕਰੀਏ ਲਾਈਵ ਤੈਨੂੰ ਉਹਨਾਂ ਨੈਟ ਹੀ ਨਹੀਂ ਦਿੱਤਾ।
ਫੇਸਬੁੱਕ ਤੇ ਪੈਸੇ ਨਹੀਂ।
ਤੇਰੇ ਭਾਅ ਦਾ ਅਸੀਂ ਬਿਨਾਂ ਨੈਟ ਤੋਂ ਚਲਾ ਨਹੀਂ ਸਕਦੇ? ਬਿਨਾਂ ਨੈਟ ਤੋਂ ਚਲਾ ਸਕਦੇ ਆ, ਠੀਕ ਹੈ।
ਆ ਫਾਈਵ ਜੀ ਅਨਲਿਮਟਿਡ ਨਹੀਂ ਹੁੰਦੇ, ਕਹਿੰਦੇ ਫਾਈਵ ਜੀ ਉਹ ਕਰ ਦਿੰਦੇ।
ਉਹ ਜੀਓ ਦਾ ਆਨਲਾਈਨ ਕਰਾਂ ਬਾਈ ਜੀ।
ਯਾਰ ਏਅਰਟੈਲ ਵਾਲੇ ਕੀ ਰੀਸਾਂ ਕਰਨਗੇ।
ਜੇ ਜੁੜਿਆ ਕੋਈ ਮੈਨੂੰ ਦੱਸ ਦੀ ਨਾ, ਗੱਲਾਂ ਬਾਤਾਂ ਕਰਾਂਗੇ।
ਮੈਂ ਦੱਸੋ ਵੀ ਇਹ ਪੈਰ ਸਹੀ ਧਰਦੇ ਆ, ਗਲਤ ਧਰਦੇ ਜਿੰਦਰਾ ਲਾਉਣ ਦਰਸ਼ਕੋ?
ਜਿੰਦਰਾ ਲੱਗਣਾ ਚਾਹੀਦਾ, ਪੈਰਾਂ ਦਾ ਹੀ ਮਤਲਬ ਹੁੰਦਾ।
ਮਤਲਬ ਕਿਉਂ ਨਹੀਂ ਹੁੰਦਾ?
ਹਾਂ,
ਫੋਟੋਆਂ ਤਾਂ ਬਾਈ ਯਾਰ।
ਇਹਨੂੰ ਇਹਨੂੰ ਪੁੱਛੋ ਜੀ ਵੀ ਕਿਵੇਂ ਲਾਉਂਦੇ ਹੁੰਦੇ ਜਿੰਦਰਾ, ਤੂੰ ਦੱਸ ਕਿਉਂ ਕਿਉਂ ਸਹੀ ਹੈ ਇਹ?
ਆਹ ਸਹੀ ਆ। ਹਾਂ, ਜਿਹੜਾ ਤੂੰ ਧਰੀ ਆ ਵੀ ਇੱਧਰ ਨੂੰ ਆਉਣਾ ਹੈਗਾ। ਜੇ ਤੂੰ ਆਓਗਾ ਖੱਬਾ ਪੈਰ ਪਿੱਛੇ, ਆਹ ਐ ਨਹੀਂ, ਐ ਤੂੰ ਪਿੱਛੇ ਹਟਦਾ, ਐ ਗਲਤ ਆ।
ਐਂ ਵੀ ਧਰ ਸਕਦੇ ਆ ਜੀ, ਕੀ ਗੱਲ ਹੈ? ਐਂ ਤੋਂ ਪਿੱਛੇ।
ਆ ਦੇਖ, ਜਿੱਧਰ ਦਾ ਵੀ ਸੱਜਾ ਪੈਰ ਅੱਗੇ ਆਉਂਦਾ, ਉਵੇਂ ਸਹੀ ਆਉਂਦਾ।
ਆ ਗਏ, ਇੱਕ ਜਣਾ ਆ ਗਿਆ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਾਂ ਕਰ ਰਹੇ ਹਾਂ ਤਿਆਰੀ ਪਨੀਰੀ ਲਾਉਣ ਦੀ।
ਇਹਦੀ ਕਲਾਸ ਭਾਲ ਕਰਦਾ ਸੀ ਬੰਦਾ ਰੱਖਿਆ ਹੋਇਆ
ਬਾਈ
ਜਿੰਦਰਾ ਲੱਗ ਰਿਹਾ ਜੀ ਇਹ।
ਸੰਦੀਪ ਪ੍ਰਾਪਰਟੀ ਡੀਲਰ।
ਧੰਨਵਾਦ ਬਾਈ ਜੀ, ਕੀ ਹਾਲ ਚਾਲ ਹੈ ਜੀ ਪ੍ਰਾਪਰਟੀ ਡੀਲਰ ਸਾਹਿਬ? ਤੇ
ਹਾਈ ਵੀ ਲਿਖੀ ਆ।
ਹਾਏ ਕੀਤਾ ਬਸ, ਸਤਿ ਸ੍ਰੀ ਅਕਾਲ ਲੱਗੇ ਹਾਏ ਜੀ।
ਪ੍ਰਾਪਰਟੀ ਡੀਲਰ। ਉਹ ਦੂਜਾ ਕੋਲੇ ਆ ਇਹਨਾਂ ਦੇ
ਉਹ ਹੋਰ ਆ
ਜਿਹੜਾ ਬਾਂਸ ਖਿੱਚੀ।
ਇਹ ਇਹ ਬਾਤ ਨਹੀਂ ਖਿੱਚ ਕੇ ਜਾਂਦਾ ਜੀ ਦੋਸਤ।
ਹਾਂ, ਇੰਨੇ ਕੈਮਰੇ ਦਾ ਭਗਵੰਤ ਮਾਨ ਕੋਲੇ ਨਹੀਂ ਹੁੰਦੇ ਜਿੰਨੇ ਜਿੰਦਰ ਕੋਲ।
ਦੋ।
ਆਏ ਆ ਕੰਮ ਵਾਲੇ ਬੰਦੇ ਤੇ ਕੈਮਰੇ ਲੱਗਦੇ ਹੀ ਲੱਗਦੇ ਆ। ਉਧਰ ਦਿਖਾ ਓਏ, ਕੈਮਰੇ ਲੱਗੇ ਵੇ।
ਹਾਂਜੀ ਹਾਂਜੀ। ਹੈਲੋ।
ਕੀ ਹਾਲ ਆ ਜੀ ਦੋਸਤੋ?
ਕੁਛ ਪੁੱਛਣਾ ਚਾਹੁੰਦੇ ਆ, ਹੈਲੋ ਲਿਖ ਰਹੇ।
ਕੋਈ ਗੱਲਬਾਤ ਕਰਨੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਬੱਚਾ ਪੜ੍ਹ ਕੇ ਸੁਣਾਵੇਗਾ, ਆਪਾਂ ਤੁਹਾਡੇ ਜਵਾਬ ਦੇ ਦਿਆਂਗੇ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ?
ਉਧਰ ਦਿਖਾ, ਟਰੈਕਟਰ ਚੱਲ ਰਿਹਾ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ?
ਛੇ ਜਾਣੇ ਜੁੜ ਚੁੱਕੇ ਨੇ।
ਧੰਨਵਾਦ ਸਾਰਿਆਂ ਦਾ ਮਿੱਤਰੋ। ਦੱਸੋ ਜਿੰਦਰਾ ਠੀਕ ਲੱਗ ਰਿਹਾ?
ਸੋ ਬਹੇਰਾ ਬਹੇਰਾ
ਇੱਕ ਮਿੰਟ
YouTube ਤੇ ਕਿ Facebook ਤੇ ਆ?
YouTube ਤੇ
ਬਾਹਰ ਕਰੋ ਇੱਕ ਦਰਸ਼ਨ ਸਿੱਧੂ।
ਠੀਕ ਲੱਗ ਰਿਹਾ? ਬੱਟ ਦਿਖਾ, ਸਿੱਧੀ ਹੈ ਜਮਾ ਨੱਕ ਦੀ ਫੇਰ ਉਹ ਉੱਥੇ ਬੱਟ ਦੇ ਮੂਹਰੇ ਮੂਹਰੇ ਦਿਖਾ।
ਉਹ ਉੱਥੋਂ ਮਾੜੀ ਜਿਹੀ ਇੱਧਰ ਨੂੰ
ਉਹ ਕੀ ਹੈ ਹੈ
ਆ ਹਲ ਕਿਹਨੇ ਮਾਰੇ ਇਹ ਚ? ਹਲ।
ਹਾਂ, ਹਲ ਕਿਹੜੇ ਨੇ ਮਾਰੇ ਲਾਏ ਜਮਾ ਬੇਕਾਰ ਡਰਾਈਵਰ ਜਿਹੜੇ ਨੇ ਹਲ ਮਾਰਿਆ ਬਾਣ ਚ।
ਬਾਸ ਲੈ ਸਕਦੇ
ਉਹ ਨਾ
ਕਹਿੰਦਾ ਖਾਣੇ ਹੁੰਦੇ ਆ। ਤੂੰ ਬਣਦਾ ਦੇਖੀ ਇਹ ਤਿਆਰ ਹੋ ਕੇ,
ਗਿਆਰਾਂ ਜਾਣੇ ਜੁੜ ਚੁੱਕੇ ਨੇ।
ਠੀਕ ਲੱਗ ਰਿਹਾ ਜਿੰਦਰਾ ਦੋਸਤੋ? ਏਦਾਂ ਹੀ ਲਾਉਂਦੇ ਹੁੰਦੇ ਆ। ਕੋਈ ਕਮੀ ਪੇਸ਼ੀ ਹੋਈ ਕਮੈਂਟ ਕਰ ਸਕਦੇ ਹੋ ਤੇ ਦੱਸ ਸਕਦੇ ਹੋ।
ਪਰ ਮੰਨਣੀ ਹੈ ਨਹੀਂ ਅਸੀਂ।
ਤੇ ਇਹ ਆਪਾਂ ਤਿਆਰ ਕਰ ਰਹੇ ਹਾਂ ਜੀ ਝੋਨੇ ਦੀ ਪਨੀਰੀ ਲਾਉਣ ਖਾਤਰ।
ਜ਼ਮੀਨ ਤਿਆਰ ਕਰ ਰਹੇ ਆ ਆਪਣੀ, ਨਾਲ ਹੀ ਆਪਣੇ ਆਪਾਂ ਝੋਨੇ ਦੀ ਮੂਲੀ ਬੀਜ ਸਕੀ। ਤੇ ਰਾਤ ਮੀਂਹ ਪੈ ਗਿਆ ਸੀਗਾ, ਠੰਡ ਹੋ ਗਈ, ਵਧੀਆ ਮੌਸਮ ਸੁਹਾਵਣਾ ਹੋ ਗਿਆ।
ਸਤਾਈ ਜਣੇ।
ਸਿੰਘ ਜੀ ਆ ਗਏ, ਉਹਨਾਂ ਦਾ ਵੀ ਸਵਾਗਤ।
ਤੂੜੀ ਦਾ ਕੰਮ ਸੀਗਾ ਉਹ ਤਿੰਨ ਦਿਨਾਂ ਵਾਲੀ ਹੋ ਗਿਆ। ਬਾਕੀ ਜਿਹੜੇ ਮੂਲੀ ਗੱਪਾ ਬੀਜਦੇ ਵਿਚਾਰੇ, ਉਹਨਾਂ ਦਾ ਨੁਕਸਾਨ ਹੋਇਆ, ਕਿਉਂਕਿ ਨੇਰ ਨੇ ਕਾਫੀ ਮੂਲੀ ਆ ਜਿਹੜੀ ਉਹ ਲਿਆ ਲਿਆ ਕੇ ਦੂਜੇ ਦੇ ਬਾਣਾ ਸਿੜਤੀ,
ਉਹਨਾਂ ਦਾ ਫਾਇਦਾ ਹੋਇਆ।
ਜਿਨ੍ਹਾਂ ਨੇ ਨਹੀਂ ਲਾਈ ਸੀ ਉਹਨਾਂ ਤੇ ਵੀ ਮੂਲੀ ਹੋ ਗਈ।
ਕਾਫੀ ਖਿਲਾਰਤੀ। ਤੇ ਮੂਲੀ ਇਸ ਵਾਰ ਝਾੜ ਸੋਹਣਾ ਸੀਗਾ, ਪਰ ਰਾਤ ਵਾਲੇ ਨੇਰ ਨੇ ਬਹੁਤ ਨੁਕਸਾਨ ਕੀਤਾ, ਮੀਂਹ ਕਾਫੀ ਪੈ ਗਿਆ।
ਸਵਰਾਜ, ਹਾਂਜੀ ਸਵਰਾਜ ਟਰੈਕਟਰ ਜੀ।
ਤਿੰਨ ਚਾਰ ਦਿਨ ਜਿਹੜਾ ਇਹਦਾ ਆਪਾਂ ਮੂਲੀ ਦਾ ਕੰਮ ਨਹੀਂ ਚੱਲ ਸਕਦਾ। ਬਾਕੀ
ਸੱਠ ਘੱਟ ਇੱਕ।
ਰੱਬ ਅੱਗੇ ਕਾਹਦਾ ਜ਼ੋਰ ਆ, ਚੱਲੀ ਜਾਂਦਾ ਕੰਮ ਨਾ, ਪਰਮਾਤਮਾ ਸੁੱਖ ਰੱਖੇ ਬਸ। ਰੱਬ ਨੂੰ ਪਤਾ ਸੀਗਾ ਪੰਦਰਾਂ ਦਿਨ ਹੋ ਗਏ ਹਾਏ ਤੂੜੀ ਹਾਏ ਤੂੜੀ ਕਰਦੇ ਨੂੰ, ਅੱਜ ਵਿਹਲੇ ਕਰ ਉਹਨਾਂ ਰੈਸਟ ਕਰੋ ਅੱਜ ਤਿੰਨ ਦਿਨਾਂ
ਪੰਤਾਲੀ ਲੋਕ ਜੁੜ ਚੁੱਕੇ ਆ ਬਈ।
ਤਿੰਨ ਦਿਨਾਂ ਰੈਸਟ ਕਰੋ ਕਹਿੰਦੇ। ਤੇ ਕਿੱਥੋਂ ਕਿੱਥੋਂ ਸੰਗਤ ਜੁੜੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਵਿਕਾਸ ਜੀ ਦਾ ਵੀ ਸਵਾਗਤ।
ਜਦੋਂ ਲੋਕ ਵਿਹਲੇ ਬਹੁਤ ਆ ਬਾਈ, ਜਦੋਂ ਕੰਮ ਕਾਰ ਲੱਗਦੇ ਆ ਲੈ ਕੇ ਕੈਮਰੇ ਆ ਜਾਂਦੇ ਆ,
ਮੈਂ ਤਾਂ ਇਸ ਨੂੰ ਦਿਖਾਉਣੇ ਆ, ਵਰਲਡ ਫੇਮਸ ਕਰਨੀ ਆ ਸਾਰੇ ਪੰਜਾਬ 'ਚ।
ਤੇ ਸਾਨੂੰ ਲੋੜ ਨਹੀਂ ਵਰਲਡ ਫੇਮਸ ਹੋਊ।
ਪੰਜਾਬ 'ਚ ਵਰਲਡ ਫੇਮਸ ਕਿੱਧਰ ਆ ਗਈ? ਸ਼ਿਵਰਾਜ
ਸਵਰਾਜ ਸਿੰਘ ਜੁੜ ਚੁੱਕੇ ਆ।
ਜੁੜੇ ਨਹੀਂ, ਸੰਦੀਪ ਪ੍ਰੋਪਰਟੀ ਲਿਖ ਰਹੇ ਨੇ ਸ਼ਿਵਰਾਜ।
ਬਾਂਸ ਦੀ ਖੇਤੀ, ਉਹ ਬਾਂਸ ਦੀ ਖੇਤੀ ਬਾਰੇ ਜਾਣਕਾਰੀ ਦੇ ਰਿਹਾ।
ਅੱਛਾ ਸਵਰਾਜ ਨਾ, ਅੱਛਾ ਸਵਰਾਜ ਆ, ਠੀਕ ਹੈ, ਉਹਦੇ ਚੈਨਲ ਤੋਂ ਬਾਈ ਉਹ ਕਰ ਰਿਹਾ। ਇਹ ਹਰਦੀਪ ਨੂੰ ਕਹਿੰਦਾ ਬਾਂਸ, ਹਰਦੀਪ ਕਹਿੰਦਾ ਬਾਂਸ ਦੀ ਖੇਤੀ ਬਾਰੇ ਜਾਣਕਾਰੀ ਦਿੱਤੀ ਬਾਈ ਨੇ ਅੱਜ, ਬਹੁਤ ਸੋਹਣੀ
ਇੱਥੇ ਬਾਂਸ ਹੀ ਬੀਜਣੀ ਹੈ ਬਾਈ।
ਆ। ਬਾਂਸ ਵੀ ਖੜੀ ਆ ਵੇਖੋ,
ਸਵਰਾਜ ਸਿੰਘ ਦੇ ਨਕਸ਼ੇ ਕਦਮਾਂ ਅਨੁਸਾਰ ਅਸੀਂ ਖੇਤ ਤਿਆਰ ਕਰ ਰਹੇ ਹਾਂ।
ਦੱਸਿਓ ਜੀ ਕਹੀ ਜ਼ਮੀਨ ਚਾਹੀਦੀ ਆ ਬਾਂਸ ਦੀ ਖੇਤੀ ਖਾਤਰ।
ਹਾਂ, ਮੌਸਮ ਠੰਡਾ ਜਿੰਦਰਾ ਅੱਜ ਤਾਂ ਪਰਨੇ ਲੋੜ
ਦਿਸ਼ਾ ਨਿਰਦੇਸ਼ 'ਚ
ਨਹੀਂ ਲੋੜ
ਮੂਕਾ ਤੁਸੀਂ ਵੀ ਲੈ ਰੱਖਿਆ ਗੱਲ 'ਚ।
ਮੈਨੂੰ ਤਾਂ ਉਹ ਆ
ਇਹਦਾ ਰੱਖਦੇ ਹੁੰਦੇ ਆ ਮੁੱਕਾ ਬਲੌਗਰ ਜੇ ਤਾਂ
ਮੈਂ ਤਾਂ ਉਸਤਾਦ ਜੀ ਨੂੰ ਗੋਲੀ ਪਿਆ ਕੇ
ਇੱਕ ਸੌ ਚਾਲੀ ਰੈਡੀ।
ਉਹ ਕੰਮ ਕਰਦੇ ਨੂੰ ਬੰਦਾ ਦੇਂਦਾ ਹੀ ਹੁੰਦਾ ਯਾਰ। ਉਹ ਨਾ ਡਿੱਗ ਪਿਓ ਉਧਰ,
ਮੈਂ ਤਾਂ ਆਈ ਜਾਂਦਾ ਤਾਂ
ਉਹ ਨਾ ਡਿੱਗ ਪਿਓ ਉਧਰ, ਆਇੜਾ ਉੱਚਾ ਕਰ ਨਾ ਲਾਵਾਂ।
ਹੈਂ।
ਛੇਤੀ ਕਰ, ਛੇਤੀ ਕਰ, ਟਰੈਕਟਰ ਆ ਗਿਆ, ਛੇਤੀ ਕਰ ਮੁੰਡਾ। ਜਿੰਦਰਾ ਖਿੱਚ ਦੇ ਜਿੰਦਰਾ। ਦੱਸਿਓ ਜੀ ਜਿੰਦਰਾ ਸਹੀ ਲੱਗ ਰਿਹਾ ਮੁੰਡਿਓ, ਕੋਈ ਕਮੀ ਪੇਸ਼ੀ ਹੈਗੀ ਆ ਦੱਸਿਓ ਕਿਸਾਨੋ, ਕਿਸਾਨ ਭਰਾਵੋ, ਜਾਗਦੀ ਜ਼ਮੀਰ ਵਾਲਿਓ, ਦੱਸਿਓ ਮਾੜਾ ਜਿਹਾ। ਐਤਕੀ ਕਿੰਨੇ ਕਿਸਾਨਾਂ ਨੇ ਕਣਕ ਆ ਜਿਹੜੀ ਦਾਣਾ ਮੰਡੀ 'ਚ ਵੇਚੀ ਆ?
ਇੱਕ ਸੌ ਪਝੱਤਰ ਲੋਕ ਜੁੜ ਚੁੱਕੇ ਨੇ।
ਬਹੁਤ ਵਧੀਆ, ਬਹੁਤ ਵਧੀਆ। ਟਰੈਕਟਰ ਦਿਖਾਈ ਚੱਲ ਕਰਾਂ, ਆਵਾਜ਼ ਬੂਜ ਆਉਂਦੀ ਟਰੈਕਟਰ ਦੀ ਤੇ ਬੰਦੇ ਦੀ ਵੀ। ਪੰਜਾਬ ਦੀ ਕਰਦੇ ਸਾਡੇ ਟਰੈਕਟਰ ਪੰਜਾਬ ਦੀ। ਐ ਐਂਗਲ ਲੈਣਾ ਸਿੱਖੋ।
ਤੇ ਉਹਨਾਂ ਨੇ ਕਿਹਾ ਨਵੇਂ ਮਾਡਲ
ਗੁਰਮੀਤ ਮੋਤਾ।
ਬਾਜ ਨੇ ਨਾ ਹੋਈ ਕੀ ਹੈ ਕੰਨ ਕੀ ਹੈ
ਆ ਕਮੈਂਟਾਂ ਜਵਾਬ ਦੇਣਾ।
ਆ ਲੈ ਮੈਂ ਕੋਈ ਇੱਧਰ ਤੋਂ ਲਾ ਦੇ ਆਏ ਮਾ
ਰੋਨਾਲਡੋ ਜੁੜ ਚੁੱਕੀ ਹੈ, it's Ronaldo.
ਨਾਲ ਤਾਂ ਜੁੜ ਦੇ ਗੁੱਡ। ਉਹ ਤੇਰੀ ਨੂੰ ਓਏ,
ਆ Sat Sri ਅਕਾਲ ਬੁਲਾ ਰਹੇ ਆ।
ਇੰਗਲਿਸ਼ ਕਰਦੇ welcome, English ਇੰਗਲਿਸ਼ welcome ਕਰਦੇ ਨਾਲ ਦੋ ਸਰ ਦਾ ਨਾਲ ਸਰ ਫੁੱਟਬਾਲ ਕੇ ਲਈ ਗਰਾਊਂਡ ਰੈਡੀ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਕੀ ਹਾਲ ਚਾਲ ਹੈ ਜੀ ਦੋਸਤੋ? ਸੋਨੂ ਸੀਪੂ ਵਾਲਾ ਤੇ ਅੱਜ ਅਸੀਂ ਫਸੇ ਹਾਂ ਜਿੰਦਰੇ 'ਚ, ਤੇ ਜਿੰਦਰੇ ਦੀ ਮਿੱਟੀ ਵੱਟਾਂ ਤੇ, ਵੱਟਾਂ ਦੀ ਮਿੱਟੀ ਖਾਲ 'ਚ।
ਹੈ
ਉਹ ਨਾ ਹੋਏ ਉਹਨਾਂ ਦਿਖਾ, ਤੂੰ ਨਜ਼ਰ ਲਵਾ ਲੇਗਾ।
ਡਰੋਨ ਵਿਊ ਆ,
ਤਾਂ ਲੈ ਜਾ, ਤਾਂ ਡਰਾਉਣ ਨੂੰ ਕਰ, ਤਾਂ ਲੈ ਜਾ ਇਹਨੂੰ।
ਉਹੀ ਉਹੀ ਬਣਿਆ ਪਿਆ ਵਾ।
ਹਾਂ, ਵਧੀਆ ਬਣਾ ਵਾ, ਸੋਹਣਾ ਲੱਗਦਾ ਵਾ
ਹਾਂ,
ਪੂਰਾ।
ਉਵੇਂ ਬਣਦਾ ਉਹ ਤਿੰਨ ਸੌ ਸੱਠ ਜਿਹੜੀ ਵੀਡੀਓ ਆਉਂਦੀ ਹੁੰਦੀ ਆ, ਆਪਾਂ ਘੁਮਾ ਸਕਦੇ।
ਯਾਰ। ਲਿਆਓ ਜੀ ਝਾੜ ਬਾਈ ਜਿੰਦਰਾ। ਮਿੱਤਰੋ, ਗਿੱਲੇ ਮਿੱਟੀ ਹੋਣ ਕਰਕੇ ਬਾਰ-ਬਾਰ ਝਾੜਨਾ ਪੈ ਰਿਹਾ, ਪਰ ਕੁਝ ਬੇਵਕੂਫਾਂ ਦੀ ਗਲਤੀ ਕਰਕੇ ਜਿੰਦਰਾ ਇੱਥੇ ਟੁੱਟ ਚੁੱਕਿਆ ਹੈ।
ਉਹ ਦੇਖੋ, ਉਹਨੂੰ ਸਵਾਦ ਆਈ ਜਾਂਦਾ। ਪਹਿਲੇ ਗੇਅਰ ਤੇ ਦੱਬੀ ਜਾਂਦਾ ਟਰੈਕਟਰ।
ਇਹਨਾਂ ਨੇ ਉਹ ਚ ਦੇਤਾ ਸੀ ਰੂਟਾਵੀਟਰ ਚ। ਨਹੀਂ, ਜਿੰਦਰਾ ਇਹਦੇ ਵਰਗਾ ਜਿੰਦਰਾ ਹੈ ਨਹੀਂ ਸੀ ਕੋਈ।
ਮਾਲਕ ਵੀ ਜੁੜ ਚੁੱਕੇ ਆ, ਖੇਤ ਦੇ ਮਾਲਕ ਜੁੜ ਚੁੱਕੇ ਆ ਸਾਡੇ ਨਾਲ।
ਆਏ ਹਾਏ, ਉਹ ਉੱਡੇ ਨਹੀਂ ਮੁੜਿਆ।
ਘਰੇ ਬੈਠ ਕੇ ਕੰਮ ਦੇਖ ਰਿਹਾ ਉਹ। ਆਹ ਦੇਖ, ਨਾਲ ਜਾ ਗੋਡਾ ਦੁਖਣ ਲੱਗ ਗਿਆ ਦਾ। ਹੂੰ। ਸਰਦਾਰ ਸਾਹਿਬ, ਸਰਦਾਰ ਬਹਾਦਰ ਰਾਜਵਿੰਦਰ ਸਿੰਘ ਭੁੱਲਰ ਸਾਹਿਬ ਵੀ ਸਾਡੇ ਨਾਲ ਉਚੇਚੇ ਤੌਰ ਤੇ ਜੁੜ ਚੁੱਕੇ ਆ। ਅੱਜ ਦੀ team Team
How many people?
ਚੁਰਾਸੀ ਘੱਟ ਇੱਕ
ਉਹ ਵੈਰੀ ਗੁੱਡ, ਇੱਥੇ ਰੱਖ ਬਸ, ਚੁਰਾਸੀ ਤੋਂ ਬਾਹਰ ਰੱਖ। ਮਿੱਤਰੋ, ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਕੰਮ ਚੰਗਾ ਲੱਗਦਾ ਸ਼ੇਅਰ ਕਰ ਦਿਆ ਕਰੋ ਦੱਬ ਕੇ।
ਯਾਰ ਨਾ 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 ਨਾ, ਇਹ ਕਰੀ ਜਾਂਦਾ।
ਓਏ ਉਹ ਰਹਿ ਗਿਆ ਯਾਰ ਇਹ ਚ ਕਾਲੀ ਚ
ਇਹਦਾ ਗੋਡਾ ਦੁਖਣ ਲੱਗ ਗਿਆ।
ਇਨਕਮ ਇਨਕਮ ਆਨ ਕਰਨ ਨੂੰ ਭੁੱਲ ਗਏ ਦੀ ਕਾਲੀ ਚ ਯਾਰ। ਕਰਦੇ ਹੋ ਗਏ ਯਾਰ, ਹੁਣ ਤਾਂ ਹੋਣਾ ਹੀ ਨਹੀਂ
ਕਰਾਂ ਮੈਂ ਬੰਦ ਕਰ ਤੇ ਫਿਰ ਇਹਦਾ ਫਾਇਦਾ ਕੀ, ਬੰਦ ਕਰੋ।
ਉਹ ਤੋਂ ਬਾਅਦ
ਹੈ।
ਹੋ ਜਾਂਦੀ ਆ।
ਐ ਕਰ ਲਾਈਵ ਕੱਟ ਦੁਬਾਰੇ ਦੁਬਾਰੇ।
ਇੱਕ ਚੀਨੀ ਜੇ ਜੁੜਿਆ ਨਾ ਭਰ ਰੱਖਿਆ ਚੀਨੀ ਚ। ਉਹਨੇ ਵੀ ਸਤਿ ਸ੍ਰੀ ਅਕਾਲ ਕਿਹਾ।
ਉਹ ਤਾਂ ਮਗਰੋਂ ਵੀ ਹੋਇਆ ਸੀ ਪੰਜ ਪੰਜ ਜਾਂ ਦੋ ਚਾਰ ਮਿੰਟਾਂ ਤੋਂ।
ਸਤਿ ਸ੍ਰੀ ਅਕਾਲ। ਉਹ ਬਾਅਦ ਚ ਫਾਇਦਾ ਹੁਣ ਨਹੀਂ ਫਾਇਦਾ ਉਹਦਾ, ਨਾਲ ਨਾਲ ਨਹੀਂ ਫਾਇਦਾ ਹੁੰਦਾ। ਲੈ ਬਸ ਕੱਟ ਕੇ ਦੁਬਾਰਾ ਲੱਗੀ ਯਾਦ ਹੀ ਹੋਣਾ ਹੈ ਮੇਰੇ
ਮੈਂ ਤਾਂ ਕਿ ਤਿੰਨ ਦਿਨ ਹੋਏ।
ਦੋਸਤੋ। ਥੋੜਾ ਜਿਹਾ ਨਾ ਆਪਾਂ ਨੂੰ ਪ੍ਰੋਬਲਮ ਆ ਗਈ ਮੇਰੇ ਵੀਰੋ, ਕਿਹੜਾ ਚਿੰਗ ਪੌਂਗ ਚਿੰਗੀ ਚਿੰਗੋ ਪਿੰਗੀ, ਤੇ ਥੋੜਾ ਜਿਹਾ ਕੱਟ ਕੇ ਦੁਬਾਰੇ ਲਾਉਣੇ ਲਾਈਵ ਆਪਾਂ ਨਾਲ ਦੀ ਨਾਲ।
ਦੋ ਮਿੰਟਾਂ ਚ ਵਾਪਸ ਆਉਣਾ।
ਕਿੱਧਰ ਰਹਿ ਗਿਆ ਰਾਜੂ ਅੱਜ? ਪਹੁੰਚਿਆ ਨਹੀਂ।
ਮੈਂ ਪਹਿਲਾਂ ਨਹੀਂ ਜ਼ਿਆਦਾ ਆਇਆ ਮੇਰੇ ਯਾਰ।